ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ Tej Partap ਤੇ। ਜੇਕਰ ਤੁਸੀਂ ਅੱਜ ਪਹਿਲੀ ਵਾਰੀ ਮੇਰੇ ਇਸ ਚੈਨਲ ਤੇ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਜ਼ਰੂਰ ਕਰੋ ਤੇ ਬੈਲ ਆਈਕਨ ਜ਼ਰੂਰ ਦਬਾ ਦਿਓ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਇੱਕ ਵੀਡੀਓ ਮੇਰੀ ਟਾਈਮ ਟੂ ਟਾਈਮ ਮਿਲਦੀ ਰਹੇ। ਅੱਜ ਆਪਾਂ ਜਿਹੜਾ ਫੁੱਲ ਬਣਾਵਾਂਗੇ, ਇਹ ਅੱਟੀ ਦਾ ਧਾਗਾ ਇਹਨੂੰ ਬੋਲਿਆ ਜਾਂਦਾ। ਇਸ ਤਰ੍ਹਾਂ ਦੀਆਂ ਇਹ ਗੁੱਛੀ ਆਉਂਦੀ ਹੈ, 5 ਰੁਪਏ ਦੀ ਇੱਕ ਮਿਲ ਜਾਂਦੀ ਹੈ। ਆਪਾਂ ਇਸੇ ਤਰ੍ਹਾਂ ਦੇ ਫਲਾਵਰ, ਜਿਵੇਂ ਆਪਣਾ ਕਮੀਜ਼ ਦਾ ਚਾਕ ਹੁੰਦੇ ਨੇ, ਘੇਰਾ ਹੁੰਦਾ ਜਾਂ ਗਲਾ ਹੁੰਦਾ, ਆਪਾਂ ਪਾ ਕੇ ਬਣਾ ਸਕਦੇ ਹਾਂ। ਕੁਛ ਹੱਦ ਤੱਕ ਮੈਂ ਪੱਤੀਆਂ ਬਣਾ ਲਈਆਂ ਸੀ, ਕਿਉਂਕਿ ਇਹ ਤਾਂ ਆਪਾਂ ਨੂੰ ਆਉਂਦੀਆਂ ਹੀ ਹੁੰਦੀਆਂ ਨੇ, ਫਿਰ ਵੀ ਮੈਂ ਇੱਕ ਦੋ ਛੱਡੀਆਂ ਨੇ, ਮੈਂ ਤੁਹਾਨੂੰ ਦੱਸਦੀ ਹਾਂ। ਦੇਖੋ ਜੀ, ਪੱਤੀਆਂ ਐਵੇਂ ਬਣਾਉਣੀਆਂ ਨੇ। ਆਪਾਂ ਦੋ ਕਲਰ ਦੀ ਵੀ ਬਣਾ ਸਕਦੇ ਹਾਂ ਪੱਤੀ, ਜਿਵੇਂ ਇੱਕ ਪਾਸੇ ਗਾੜ੍ਹਾ ਰੰਗ ਲਗਾ ਕੇ, ਇੱਕ ਪਾਸੇ ਕੁਝ ਫਿੱਕਾ ਲਗਾ ਕੇ ਗ੍ਰੀਨ ਕਲਰ 'ਚ ਹੀ। ਇਹ ਪੱਤੀ ਨੂੰ ਮੈਂ ਥੋੜ੍ਹਾ ਜਿਹਾ ਇੱਕ ਪਾਸੇ ਜ਼ਿਆਦਾ, ਇੱਕ ਪਾਸੇ ਘੱਟ ਸ਼ੇਪ ਦੇ ਰਹੀ ਹਾਂ, ਕਿਉਂਕਿ ਇਸ ਤਰ੍ਹਾਂ ਵੀ ਪੱਤੀ ਬਹੁਤ ਸੋਹਣੀ ਲੱਗਦੀ ਹੈ। ਇਹ ਦੇਖੋ ਜੀ, ਹੁਣ ਇਹ ਆਪਾਂ ਇੱਕ ਪਾਸੇ ਹੀ ਰੱਖਣਾ ਧਾਗੇ ਨੂੰ ਤੇ ਛੋਟੇ ਛੋਟੇ ਸਟੈਪ ਬਾਈ ਸਟੈਪ ਲੈ ਕੇ ਇਹਦੀ ਡੰਡੀ ਬਣਾਉਣੀ ਹੈ। ਦੇਖੋ ਕਿੰਨੀ ਫਿਨਿਸ਼ਿੰਗ ਆ ਰਹੀ ਹੈ। ਹੁਣ ਆਪਾਂ ਪਹਿਲਾਂ ਦੀ ਤਰ੍ਹਾਂ ਹੀ ਇਹ ਪੱਤੇ ਨੂੰ ਵੀ ਕੰਪਲੀਟ ਕਰ ਲੈਣਾ। ਆਪਾਂ ਪੱਤੇ ਨੂੰ ਇੱਕ ਪਾਰਟ 'ਚ ਵੀ ਬਣਾ ਸਕਦੇ ਹਾਂ, ਦੋ 'ਚ ਵੀ, ਜਿਵੇਂ ਕਿ ਹੁਣ ਇਹ ਦੋ 'ਚ ਬਣਾ ਰਹੇ ਹਾਂ ਆਪਾਂ, ਇੱਕ ਵਾਰੀ ਉਸ ਤਰਫ ਤੋਂ, ਇੱਕ ਵਾਰੀ ਉਸ ਤਰਫ ਤੋਂ। ਪੱਤੇ ਦੀ ਨੋਕ ਹਮੇਸ਼ਾ ਤਿੱਖੇ ਟਾਈਪ ਦੀ ਰੱਖਣੀ, ਉਹ ਜ਼ਿਆਦਾ ਪਿਆਰੀ ਲੱਗਦੀ ਹੈ। ਤਿੱਖਾ ਕਰਨ ਵਾਸਤੇ ਪੱਤੇ ਨੂੰ ਆਪਾਂ ਇਸੇ ਤਰ੍ਹਾਂ ਹੀ ਐਵੇਂ ਘੁਮਾ ਲਈਦਾ।
ਆਪਣੇ ਪੱਤੇ ਬਣ ਕੇ ਕੁਝ ਇਸ ਤਰ੍ਹਾਂ ਲੱਗ ਰਹੇ ਨੇ। ਇਹ ਵੇਖੋ ਜੀ, ਹੁਣ ਆਪਾਂ ਫਲਾਵਰ ਬਣਾਉਣ ਲੱਗੇ ਹਾਂ। ਇਹ ਦੇਖੋ ਜੀ, ਇਹ ਆਪਾਂ ਇਸੇ ਤਰ੍ਹਾਂ ਰਾਊਂਡ ਟੂ ਰਾਊਂਡ ਲਈ ਜਾਣਾ। ਜਿਵੇਂ ਪਹਿਲਾਂ ਆਪਾਂ ਇੱਥੋਂ ਲਿਆ ਸੀ, ਹੁਣ ਆਪਾਂ ਇੱਥੋਂ ਇੱਥੇ ਨਿਕਾਲਾਂਗੇ ਸੂਈ। ਇਹ ਦੇਖੋ, ਨਾਲ ਦੀ ਨਾਲ ਆਪਾਂ ਫਰੇਮ ਨੂੰ ਹੌਲੀ ਹੌਲੀ ਘੁਮਾਈ ਜਾਣਾ ਤਾਂ ਜੋ ਆਪਣਾ ਧਾਗਾ ਵੀ ਨਾ ਖਰਾਬ ਹੋਵੇ। ਜਿਵੇਂ ਹੁਣ ਆਪਣਾ ਇੱਥੇ ਧਾਗਾ ਮੁੱਕਿਆ ਸੀ, ਉਹਦੇ ਨਾਲ ਹੀ ਸੂਈ ਕੱਢ ਲੈਣੀ ਆਪਾਂ ਨੇ। ਆਹ ਦੇਖੋ ਜੀ, ਇਸੇ ਤਰ੍ਹਾਂ ਹੀ ਕਰਦੇ ਆਪਾਂ ਨੇ ਸਾਰਾ ਫਲਾਵਰ ਕੰਪਲੀਟ ਕਰ ਲੈਣਾ। ਜਿੰਨਾ ਹੋ ਸਕੇ ਧਾਗੇ ਦੇ ਨਾਲ ਹੀ ਜਿੱਥੇ ਖਤਮ ਹੋ ਰਿਹਾ ਉੱਥੋਂ ਦੀ ਹੀ ਸੂਈ ਨਿਕਲੇ ਨਾਲ ਤੇ ਜ਼ਿਆਦਾ ਅੱਛਾ ਰਹੇਗਾ। ਆਪਾਂ ਇਸੇ ਤਰ੍ਹਾਂ ਹੀ ਘੁਮਾਉਂਦੇ ਹੋਇਆਂ ਇਸ ਪੂਰੇ ਫੁੱਲ ਨੂੰ ਕੰਪਲੀਟ ਕਰੀ ਜਾਣਾ। ਆਪਾਂ ਪੂਰੇ ਸੂਟ ਦੇ ਵਿੱਚ ਵੀ ਇਹ ਫਲਾਵਰ ਪਾ ਕੇ ਫੈਂਸੀ ਡਿਜ਼ਾਈਨ ਬਣਾ ਸਕਦੇ ਹਾਂ।
ਬਹੁਤ ਹੀ ਈਜ਼ੀ ਤਰੀਕੇ ਨਾਲ ਇਹ ਫਲਾਵਰ ਪਈ ਜਾਂਦਾ ਆਪਣੇ ਤੋਂ, ਕੁਛ ਖਾਸ ਟਾਈਮ ਵੀ ਨਹੀਂ ਲੱਗਦਾ ਹੈ। ਤੁਸੀਂ ਦੇਖ ਹੀ ਰਹੇ ਹੋਵੋਗੇ ਕਿ ਕਿੰਨੀ ਜਲਦੀ ਆਪਣਾ ਫਲਾਵਰ ਤਿਆਰ ਹੋ ਰਿਹਾ। ਆਪਾਂ ਇਸੇ ਤਰ੍ਹਾਂ ਰਾਊਂਡ ਰਾਊਂਡ ਕਰਦੇ ਹੀ ਪੂਰੇ ਫਲਾਵਰ ਨੂੰ ਕੰਪਲੀਟ ਕਰ ਲੈਣਾ। ਬਸ ਹੁਣ ਆਪਣਾ ਫਲਾਵਰ ਇਹ ਕੰਪਲੀਟ ਹੋ ਚੱਲਾ। ਜੇਕਰ ਤੁਸੀਂ ਮੇਰੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਜ਼ਰੂਰ ਦਬਾ ਦਿਓ ਤਾਂ ਜੋ ਤੁਹਾਨੂੰ ਮੇਰੇ ਆਉਣ ਵਾਲੀ ਹਰੇਕ ਵੀਡੀਓ ਟਾਈਮ ਟੂ ਟਾਈਮ ਮਿਲਦੀ ਰਹੇ। ਵੀਡੀਓ ਵੇਖਣ ਲਈ thank you.